ਦੂਸਰੇ ਪਾਸੇ ਜਿਹੜਾ ਪੰਜਾਬ ਦੇ ਉੱਤੇ ਚਿੱਟਾ ਸ਼ਬਦ ਹੈ।
ਹਾਂਜੀ।
ਵੈਸੇ ਤਾਂ ਜਿਹੜੇ ਸਿਆਣੇ, ਤੁਸੀਂ ਵੀ ਜਾ ਕੇ ਸਟੇਜਾਂ ਤੇ ਬੋਲਦੇ ਹੋ ਕਈ ਵਾਰੀ, ਹੈ ਨਾ?
ਹਾਂਜੀ ਹਾਂਜੀ।
ਤਾਂ ਕਈ ਵਾਰੀ ਕਹਿੰਦੇ ਵੀ ਚਿੱਟੇ ਕੱਪੜਿਆਂ ਨੇ ਖਾ ਲਿਆ ਪੰਜਾਬ ਤੇ ਚਿੱਟੇ ਨੇ ਖਾ ਲਿਆ ਪੰਜਾਬ।
ਚਿੱਟੇ ਨੇ ਖਾ ਲਿਆ, ਹਾਂ।
ਇਹਨਾਂ ਮੁੰਡਿਆਂ ਨਾਲ ਕਦੇ ਇਸ ਗੱਲ ਦਾ ਹੀ ਘਟਨਾ ਵਾਪਰੀ ਹੈ, ਕੋਈ ਮੁੰਡਾ ਇੱਥੋਂ ਕੋਈ ਦੁੱਖ ਝੱਲਿਆ ਕਦੇ ਵੀ ਇੱਥੋਂ ਗਿਆ ਹੋਵੇ ਵੀ ਯਾਰ ਕਦੇ ਵਾਪਰੀ ਹੋਵੇ ਘਟਨਾ, ਉਹ ਮੁੰਡਾ ਇਸ ਭੇਟ ਚੜ ਗਿਆ ਹੋਵੇ, ਰਿਐਲਿਟੀ ਲੱਗਦੀ ਹੈ?
ਬਾਈ ਜੀ, ਮੈਂ ਐਵੇਂ ਦੇਖੋ, ਮੈਂ ਕਦੇ ਵੀ ਖਾੜੇ 'ਚ ਬੈਠਾ ਝੂਠ ਨਹੀਂ ਬੋਲਦਾ।
ਜੀ।
ਜੋ ਹੈਗਾ ਵੀ ਹੈ, ਬਦਨਾਮ ਵਾਲੀ ਕੋਈ ਗੱਲ ਨਹੀਂ। ਇਹ ਪੰਜਾਬ ਦੇ ਵਿੱਚ ਸੂਰਮੇ ਵੀ ਨੇ, ਯੋਧੇ ਵੀ ਨੇ, ਦਾਨੀ ਵੀ ਨੇ, ਭਗਤ ਵੀ ਨੇ, ਅੱਜ ਵੀ ਨੇ, ਨਸ਼ੇੜੀ ਵੀ ਹੈਗੇ ਨੇ ਸਾਡੇ ਖੁਦ ਪਿੰਡ ਦੀ ਗੱਲ, ਅੱਜ ਤੋਂ 5-6 ਸਾਲ ਪਹਿਲਾਂ ਉਹਦਾ ਭਰਾ ਫੌਜੀ ਹੈਗਾ, ਫੌਜ ਦੇ ਵਿੱਚ ਹੈਗਾ, ਉਹ ਫੌਜ 'ਚ ਵਗ ਗਿਆ।
ਜੀ ਜੀ। ਜੀ।
ਉਹਨੇ ਆਪਦੇ ਭਰਾ ਛੋਟਾ ਸੀਗਾ ਉਦੋਂ, ਮੇਰਾ ਖਿਆਲ 14-15 ਸਾਲ ਦਾ ਸੀਗਾ, ਉਹਨੇ ਆਖਿਆ ਵੀ ਤੂੰ ਖਾੜੇ ਜਾ ਆਇਆ, ਤੇ ਉਹ ਖਾੜੇ 'ਚ ਆਇਆ, ਮੇਰੇ ਕੋਲੇ ਤਕਰੀਬਨ ਮੈਨੂੰ ਲੱਗਦਾ 15-20 ਕੁ ਦਿਨ ਆਇਆ ਹੋਊ। ਬਹੁਤ ਸੋਹਣਾ ਸਰੀਰ ਸੀ ਮੁੰਡੇ ਦਾ, ਹਨਾ।
ਜੀ ਜੀ ਜੀ।
ਤੇ ਅੱਜ ਉਹਦੀ ਉਮਰ ਮੇਰਾ ਖਿਆਲ 21-22 ਸਾਲ ਦਾ ਸੀ। ਉਹ ਟੀਕਾ ਲਾ ਕੇ, ਮਤਲਬ ਅੰਦਰ ਟੀਕਾ ਲਾਇਆ, ਬਾਥਰੂਮ 'ਚ ਕੁੰਡੀ ਬੰਦ ਕੀਤੀ, ਅੰਦਰ ਹੀ ਦੂਜੇ ਤੀਜੇ ਦਿਨ ਪਤਾ ਲੱਗਿਆ।